ਕੱਲ੍ਹ ਨੂੰ ਆਪਣੇ ਘਰ ਕੋਈ ਬਜ਼ੁਰਗ ਚੜ੍ਹਾਈ ਕਰਦਾ, ਫੇਰ ਜੇ ਅਸੀਂ ਪੰਡਾਂ ਬੰਨ੍ਹ ਬੰਨ੍ਹ ਕੇ ਰਜਾਈਆਂ, ਤਲਾਈਆਂ, ਬਿਸਤਰੇ, ਕੌਲੀਆਂ, ਉੱਦਾਂ ਤੁਸੀਂ ਭਾਵੇਂ 10 ਬਿਸਤਰੇ ਗੁਰਦੁਆਰੇ ਚੜ੍ਹਾ ਦਿਓ, ਉੱਦਾਂ ਭਾਵੇਂ ਤੁਸੀਂ ਜਿੰਨੀ ਮਰਜ਼ੀ ਗੁਰਦੁਆਰੇ ਸੇਵਾ ਕਰ ਦਿਓ, ਮਨਾਹੀ ਕੋਈ ਨਹੀਂ ਆ। ਪਰ ਜਿਹੜੇ ਕਰਮ ਕਾਂਡ ਅਸੀਂ ਨਾਲ ਕਰਦੇ ਆ ਨਾ, ਉਹਨਾਂ ਵਾਲੇ ਬੰਨਿਓ ਆਪਣੇ ਆਪ ਨੂੰ ਰੋਕਣ ਦੀ ਜ਼ਰੂਰਤ ਹੈ। ਜਿਹੜੇ ਅਸੀਂ ਆਪਣੇ ਪਰਿਵਾਰਾਂ 'ਚ ਕਰਮ ਕਾਂਡ ਕਰਦੇ ਆ, ਪ੍ਰਾਣੀ ਦੇ ਚੜ੍ਹਾਈ ਕਰਨ ਵਕਤ ਬਹੁਤ ਕੁਝ ਹੈ, ਹੈ ਤੇ ਰਸਮਾਂ ਨੇ ਵਾਸਤਵ 'ਚ, ਪਰ ਰਸਮਾਂ ਨੂੰ ਅਸੀਂ ਮਰਿਆਦਾ ਕਹਿ ਕੇ ਨਿਭਾਉਂਦੇ ਆ। ਹੈ ਉਹ ਰਸਮਾਂ ਨੇ ਵੀ ਜਦੋਂ ਅਸੀਂ ਬੰਦਾ ਚੜ੍ਹਾਈ ਕਰਦਾ, ਉਸ ਨੂੰ ਅਸੀਂ ਨਿਭਾਉਂਦੇ ਆ, ਸਾਰਾ ਕੁਝ ਕਰਦੇ ਆ, ਫਿਰ ਸਿਵਿਆਂ 'ਚ ਲੈ ਕੇ ਜਾਂਦੇ ਆ, ਭਾਂਡਾ ਭੰਨਦੇ ਆ, ਫਿਰ ਉਹਦੇ ਪੈਰਾਂ ਵਾਲੇ ਬੰਨੇ ਕੱਪੜਾ ਰੱਖ ਕੇ ਨੋਹਾਂ ਕੋਲੋਂ ਮੱਥੇ ਵੀ ਟਿਕਾਏ ਜਾਂਦੇ ਆ। ਹੁਣ ਹੌਲੀ ਹੌਲੀ ਪਰਿਵਾਰ ਸੁਚੇਤ ਹੋ ਗਏ, ਉਹ ਕਹਿੰਦੇ ਨਾ ਭਾਈ, ਇਹ ਮਨਮਤ ਨਹੀਂ ਕਰਨੀ ਆਪਾਂ, ਵੀ ਜਿਉਂਦੇ ਜੀ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਮਗਰੋਂ ਇਹ ਕਰਮ ਨਹੀਂ ਆਪਾਂ ਕਰਨੇ, ਕਿਉਂਕਿ ਬਾਣੀ 'ਚ ਲਿਖਿਆ, ਜੇ ਮਿਰਤਕ ਕੋ ਚੰਦਨ ਚੜ੍ਹਾਵੇ, ਉਸ ਤੇ ਕਹੋ ਕਵਨ ਫਲ ਪਾਵੇ, ਜੇ ਮਿਰਤਕ ਕੋ ਵਿਸ਼ਟਾ ਮਾਹਿ ਰਲਾਈ, ਤਾਂ ਮਿਰਤਕ ਕਾ ਕਿਆ ਘਟ ਜਾ। ਹੁਣ ਇਹਦਾ ਮਤਲਬ ਉਹਨਾਂ ਅਮਲ ਕਰ ਲਿਆ। ਉਹ ਕਹਿੰਦੇ ਆਪਾਂ ਜਿਉਂਦੇ ਜੀ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਆ, ਐਦਾਂ ਮਗਰੋਂ ਪਖੰਡ ਕਰਨ ਦੀ ਲੋੜ ਨਹੀਂ ਹੈਗੀ। ਤੋ ਇਹ ਹੌਲੀ ਹੌਲੀ ਜਦੋਂ ਆਪਣੇ ਪਰਿਵਾਰਾਂ ਵਿੱਚ ਜਦੋਂ ਤੁਹਾਡੇ ਉਹ ਕੰਮ ਆਉਂਦਾ ਨਾ, ਕਾਰਜ ਆਉਂਦਾ ਵਾ, ਉਦੋਂ ਵੇਖਿਆ ਜਾਣਾ ਵਾ ਕਿ ਇਹ ਪਰਿਵਾਰ ਗੁਰਮਤਿ ਉੱਤੇ ਪਹਿਰਾ ਕਿੰਨਾ ਕੁ ਦਿੰਦਾ। ਜਦੋਂ ਤੁਹਾਡੇ ਕਾਰਜ ਹੋਣਾ। ਹੁਣ ਕਈ ਪਰਿਵਾਰ ਤੁਸੀਂ ਵੇਖਿਆ, ਜਦੋਂ ਪੁੱਤਰਾਂ ਧੀਆਂ ਦੇ ਆਨੰਦ ਕਾਰਜ ਹੋਣਗੇ, ਸ਼ਰਾਬਾਂ ਵੀ ਪਿਆਉਣਗੇ, ਸਾਰਾ ਕੁਝ ਚੱਲੂਗਾ, ਪਰ ਗੁਰਦੁਆਰੇ ਵੀ ਆਉਣਗੇ, ਮੱਥਾ ਵੀ ਟੇਕਣਗੇ, ਪਰਕਰਮਾ ਵੀ ਕਰਨਗੇ। ਅੱਛਾ, ਬਰਾਤ ਜਦੋਂ ਲੈ ਕੇ ਜਾਣੀ ਆ, ਉਦੋਂ ਗੁਰਦੁਆਰੇ ਅਰਦਾਸ ਕਰਕੇ ਵੀ ਤੁਰਨਾ ਕਿ ਮਹਾਰਾਜ ਰਹਿੰਦੇ ਕਾਰਜਾਂ 'ਚ ਆਪ ਸਹਾਈ ਹੋਇਓ। ਅੱਗੇ ਪਹਿਲਾਂ ਪੁੱਛੀ ਜਾਣਗੇ ਵੀ ਪ੍ਰਬੰਧ ਠੀਕ ਆ ਨਾ, ਪੁੱਛ ਲਓ ਫੋਨ ਕਰਕੇ ਉਹਨਾਂ ਨੂੰ ਵੀ ਉਹਨਾਂ ਦਾ ਪ੍ਰਬੰਧ ਤਾਂ ਨਹੀਂ ਢਿੱਲਾ ਹੈਗਾ। ਤੋ ਪ੍ਰਬੰਧ ਦਾ ਅਰਥ ਇਹ ਥੋੜ੍ਹਾ ਹੁੰਦਾ ਵੀ ਕਿਤੇ ਪਕੌੜੇ ਨਹੀਂ ਉਹਨਾਂ ਨੇ ਕੱਢੇ, ਮਠਿਆਈਆਂ ਦਾ ਪ੍ਰਬੰਧ ਕਰਨਾ। ਪ੍ਰਬੰਧ ਦਾ ਭਾਵ ਉਹਨਾਂ ਨੂੰ ਪਤਾ ਹੁੰਦਾ ਜਿਹੜੇ ਖਾਣ ਪੀਣ ਵਾਲੇ ਚੱਲੇ ਆ। ਮਤਲਬ ਸਾਡੀ ਸੋਚ ਇੱਥੇ ਖਲੋਤੀ ਹੋਈ ਆ। ਤੋ ਜੇ ਆਪਾਂ ਇਸ ਬੰਨੇ ਤੁਰੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਕਾਰਜਾਂ ਦੇ ਉੱਤੇ ਵੀ ਪਹਿਰਾ ਦੇਣ ਦਾ ਯਤਨ ਕਰੀਏ। ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਦਾ, ਕਿਉਂਕਿ ਅੱਜ ਅਸੀਂ ਆਤਮਿਕ ਤੌਰ ਤੇ ਕਮਜ਼ੋਰ ਕਿਉਂ ਆ? ਕਿਉਂਕਿ ਅਸੀਂ ਪੜ੍ਹੀ ਵੀ ਜਾਂਦੇ ਆ, ਸੁਣੀ ਵੀ ਜਾਂਦੇ ਆ, ਗੁਰਦੁਆਰੇ ਵੀ ਆਈ ਜਾਂਦੇ ਆ, ਜਿਹਨੂੰ ਆਪਾਂ ਕਹਿ ਲਈਏ ਵੀ ਅੱਖਾਂ ਮੀਟ ਮੀਟ ਕੇ ਸੁਣ ਵੀ ਲਿਆ, ਸਭ ਕੁਝ ਕਰ ਲਿਆ, ਪਰ ਅੰਦਰ ਨਹੀਂ ਉਹ ਤਬਦੀਲੀ ਆਈ ਜਿਹੜੀ ਲਿਆਉਣੀ ਚਾਹੀਦੀ ਸੀ ਮਨੁੱਖ ਨੂੰ। ਤੋ ਪਾਤਸ਼ਾਹ ਜੀ ਕਹਿੰਦੇ, ਸਿੰਚਨ ਹਾਰੈ ਏਕੈ ਮਾਲੀ, ਖਬਰ ਕਰਤ ਹੈ ਪਾਤ ਪਤ ਡਾਲੀ। ਉਹ ਜਿਹੜਾ ਸਿੰਚਨਹਾਰ ਵਾਹਿਗੁਰੂ ਅਕਾਲ ਪੁਰਖ ਮਾਲੀ ਆ, ਉਹਨਾਂ ਨੂੰ ਆਪਣੇ ਅੰਦਰ ਸਾਂਭ ਕੇ ਰੱਖੋ, ਉਹਦੇ ਨਾਲ ਸਾਂਝ ਪਾਓ ਭਾਈ, ਰੋਜ਼ ਉਹਦੇ ਨਾਲ ਗੱਲਾਂ ਕਰੋ। ਆਪਾਂ ਇਕੱਲੇ ਨਹੀਂ ਹੈਗੇ, ਆਪਣੇ ਅੰਦਰ ਮਾਲਕ ਆ। ਜਿਹਨੂੰ ਗੱਲਾਂ ਕਰਨ ਦੀ ਜਾਚ ਆ ਜਾਏ ਨਾ ਆਪਣੇ ਆਪ ਨਾਲ, ਉਹ ਕਦੀ ਆਪਣੇ ਆਪ ਨੂੰ ਇਕੱਲਾ ਕਹਿੰਦਾ ਹੀ ਨਹੀਂ। ਗੁਰਮਤਿ ਇਹੋ ਤਾਂ ਸਿਖਾਉਂਦੀ ਆ ਵੀ ਤੂੰ ਇਕੱਲਾ ਹੈ ਹੀ ਨਹੀਂ। ਆਪਾਂ ਪੜ੍ਹਦੇ ਨਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ। ਅੱਗੇ ਕੀ ਭਲਾ?
ਦੁੱਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ। ਉਹ ਕਰੇ ਕਿਹੜਾ? ਜਿਹੜਾ ਤੇਰੇ ਅੰਦਰ ਬੈਠਾ ਵਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸੋ ਕਿਉ ਮਨੋ ਵਿਸਾਰੈ। ਤੋ ਪਾਤਸ਼ਾਹ ਕਹਿੰਦੇ ਜਿਹੜਾ ਸਾਰੀਆਂ ਗੱਲਾਂ ਤੇ ਸਮਰੱਥ ਆ, ਉਹਨੂੰ ਕਿਉਂ ਭੁਲਾਉਣਾ ਤੂੰ? ਉਹਦੇ ਨਾਲ ਸਾਂਝ ਪਾ ਕੇ ਰੱਖ, ਉਹਦੇ ਨਾਲ ਨੇੜਤਾ ਬਣਾ ਕੇ ਰੱਖ ਹਮੇਸ਼ਾ। ਕਦੀ ਵੀ ਨਹੀਂ ਮਨੁੱਖ ਇਕੱਲਾ ਹੁੰਦਾ ਜਦੋਂ ਆਪਣੇ ਆਪ ਦੇ ਨਾਲ ਸਾਂਝ ਪਾਉਂਦਾ। ਪਾਤਸ਼ਾਹ ਜੀ ਨੇ ਬਾਰ-ਬਾਰ ਇਹੋ ਸਾਨੂੰ ਅਧਿਐਨ ਕਰਾਇਆ ਕਿ ਬੰਦਿਆ ਆਪਣੇ ਆਪ ਨੂੰ ਖੋਜ। ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ, ਕਤ ਜਾਈਏ ਰੇ ਘਰ ਲਾਗੋ ਰੰਗ। ਕਿਉਂ ਜਾਈਏ ਬਾਹਰ, ਰੰਗ ਤੇ ਘਰੇ ਲੱਗ ਗਿਆ ਹੁਣ। ਮੇਰਾ ਚਿੱਤ ਨਾ ਚਲੈ। ਜਿਹੜੀ ਅੱਗੇ ਸੰਤੁਸ਼ਟੀ ਮਿਲਦੀ ਸੀ ਬਾਹਰ ਕਿਤੇ ਸੇਵਾ ਕਰਕੇ, ਹੁਣ ਤੇ ਕਹਿੰਦੇ ਮਾਂ-ਬਾਪ ਦੀ ਸੇਵਾ ਕਰਕੇ ਵੀ ਉਹ ਸੰਤੁਸ਼ਟੀ ਮਿਲ ਜਾਂਦੀ ਹੈ। ਅਸਲ ਦੇ ਵਿੱਚ ਜਿਹੜੇ ਲੋਕ ਬਾਹਰ ਭੱਜੇ ਫਿਰਦੇ ਆ ਸੇਵਾ ਕਰਨ ਵਾਸਤੇ ਵੀ ਘਰ ਬਾਪੂ ਤਰਸਦਾ ਪਿਆ, ਮਾਂ ਤਰਸਦੀ ਪਈ ਹੈ, ਘਰ 'ਚ ਕੋਈ ਵੱਡਾ ਵਡੇਰਾ ਤਰਸਦਾ ਪਿਆ, ਤੇ ਬੰਦਾ ਬਾਹਰ ਕਰਦਾ ਫਿਰਦਾ ਸੇਵਾ, ਬਾਹਰ ਸੇਵਾ ਕਰਦਾ ਫਿਰਦਾ। ਤੇ ਜਦੋਂ ਉਹਨੂੰ ਸਮਝ ਆ ਗਈ ਵੀ ਮੈਂ ਬਾਹਰ ਕਿਉਂ ਜਾਵਾਂ, ਉਹ ਜਿਹੜਾ ਆਨੰਦ ਮੈਂ ਬਾਹਰ ਜਾ ਕੇ ਲੈਂਦਾ ਸੀ ਉਹ ਤੇ ਹੁਣ ਮੈਨੂੰ ਘਰੇ ਆਉਣ ਲੱਗ ਪਿਆ, ਕਿਉਂਕਿ ਪਤਾ ਲੱਗ ਗਿਆ ਵੀ ਬਾਪੂ ਦੀ ਸੇਵਾ ਵਿੱਚ ਵੀ ਆਨੰਦ ਹੈਗਾ, ਮਾਂ ਦੀ ਸੇਵਾ 'ਚ ਵੀ ਆਨੰਦ ਹੈਗਾ, ਪਰਿਵਾਰ ਦੇ ਵਿੱਚ ਵੀ ਜ਼ਿੰਮੇਵਾਰੀਆਂ ਨਿਭਾਉਣੀ ਵੀ ਇੱਕ ਸੇਵਾ ਵਾ। ਜਿਹੜੇ ਲੋਕ ਜ਼ਿੰਮੇਵਾਰੀਆਂ ਤੋਂ ਭਗੌੜੇ ਸੀ, ਕਈ ਬੰਦੇ ਇਦਾਂ ਦੇ ਵੇਖੇ ਮੈਂ, ਵਿਆਹ ਕਰਾ ਕੇ ਮੁੜ ਕੇ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਕੇ ਪਤਾ ਕੀ ਕਹਿੰਦੇ ਵੀ ਮੈਂ ਤੇ ਹੁਣ ਰੱਬ ਪਾਉਣ ਤੁਰਿਆ ਵਾਂ। ਲਓ ਜੀ।